ਹਾਂਜੀ, ਪਹਿਲਾਂ ਇੱਕ ਆਪਾਂ ਗੱਲ ਕੀਤੀ ਸੀ ਕਿ ਉਹ ਜੋ ਅਸੀਂ ਸਾਰੇ ਦਿਨ ਦੇ ਵਿੱਚ ਕੰਮ ਕਰਦੇ ਹਾਂ, ਉਹਨਾਂ ਦੇ ਵਿੱਚੋਂ ਉਹ ਕੰਮ ਕੱਢ ਦਿਓ ਜਿਹੜੇ ਕਿਸੇ ਅਸੀਂ ਕਿਸੇ ਦੇ ਦੱਸੇ ਕਹੇ 'ਤੇ ਕੀਤੇ ਨੇ। ਉਹ ਕੰਮ ਜਿਹੜੇ ਆ ਉਹ ਤੁਹਾਡੇ ਆ ਜਿਹੜੇ ਤੁਸੀਂ ਖੁਦ ਬਾ ਖੁਦ ਆਪਣੇ ਆਪ ਕੀਤੇ ਸਨ। ਹੁਣ ਇਹ ਤੋਂ ਆਪਾਂ ਅੱਗੇ ਥੋੜ੍ਹੀ ਜਿਹੀ ਗੱਲ ਕਰੀਏ, ਉਹ ਇਹ ਆ ਕਿ ਜਿਹੜੇ ਤੁਸੀਂ ਖੁਦ ਆਪਣੇ ਕੰਮ ਕੀਤੇ ਹੋਏ ਆ, ਉਹ ਜੋ ਜੋ ਤੁਸੀਂ ਕੀਤੇ ਉਹ ਕਿਸੇ ਹੋਰ ਨੇ ਵੀ ਕੀਤੇ ਹੋਣਗੇ। ਉਹਨਾਂ ਆਪਣੇ ਕੀਤੇ ਹੋਏ ਕੰਮਾਂ ਦੀ ਤੁਲਨਾ ਉਹਨਾਂ ਕਿਸੇ ਹੋਰ ਵੱਲੋਂ ਕੀਤੇ ਹੋਏ ਕੰਮਾਂ ਦੇ ਨਾਲ ਕਰੋ। ਜਦੋਂ ਤੁਸੀਂ ਤੁਲਨਾ ਕਰੋਗੇ ਤਾਂ ਤੁਲਨਾ ਕਰ ਕਰਨੀ ਹੈ ਨਿਰਪੱਖ ਹੋ ਕੇ, ਜੱਜ ਬਣ ਕੇ। ਤੁਲਨਾ ਕਰਦੇ ਸਮੇਂ ਇਹ ਵੇਖੋ ਕਿ ਉਸ ਨੇ ਕੰਮ ਮੇਰੇ ਨਾਲੋਂ ਵਧੀਆ ਕੀਤਾ। ਅਗਰ ਵਧੀਆ ਕੀਤਾ ਤਾਂ ਕੀ ਇਹ ਜੋ ਮੈਂ ਕੰਮ ਕੀਤਾ ਇਸ ਨੂੰ ਮੈਂ ਹੋਰ ਵਧੀਆ ਤਰੀਕੇ ਨਾਲ ਕਰ ਸਕਦਾ? ਇਹ ਸਾਡੇ ਅੰਦਰ ਗੱਲ ਆ ਰਹੀ ਆ। ਅਸੀਂ ਇਸ ਕੰਮ ਨੂੰ ਹੋਰ ਵਧੀਆ ਤਰੀਕੇ ਨਾਲ ਜਦੋਂ ਕਰਨ ਦੇ ਬਾਰੇ ਸੋਚਾਂਗੇ ਤਾਂ ਫਿਰ ਹੀ ਅਸੀਂ ਆਪਣੇ ਵੱਲੋਂ ਕੀਤੇ ਹੋਏ ਕੰਮਾਂ ਦੇ ਵਿੱਚ ਸੁਧਾਰ ਲਿਆਵਾਂਗੇ ਅਤੇ ਹੋਰ ਵਧੀਆ ਕਰਾਂਗੇ ਜਾਂ ਕਰਨ ਦੀ ਐਫਰਟ ਲਾਵਾਂਗੇ ਜਾਂ ਕਰਨ ਦੇ ਬਾਰੇ ਸੋਚਾਂਗੇ। ਜਦੋਂ ਤੱਕ ਅਸੀਂ ਇਹ ਸਮਝਦੇ ਰਹੇ ਕਿ ਜੋ ਮੈਂ ਕੀਤਾ ਹੈ ਬਹੁਤ ਵਧੀਆ ਕੀਤਾ, ਤਾਂ ਇਹਦਾ ਮਤਲਬ ਸਿੱਧਾ ਸਿੱਧਾ ਇਹ ਹੈ ਕਿ ਮੈਂ ਹੀ ਦੁਨੀਆ ਦਾ ਇੱਕ ਬਹੁਤ ਆਪਣੇ ਆਪ ਦੇ ਵਿੱਚ ਬਹੁਤ ਮਹਾਨ ਗਿਆਨੀ ਵਿਗਿਆਨੀ ਬੰਦਾ ਹਾਂ, ਮੇਰੇ ਤੋਂ ਪਰੇ ਕੋਈ ਨਹੀਂ ਹੈ। ਇਹ ਜਿਹੜਾ ਭਰਮ ਵਹਿਮ ਕੁੱਤਾ ਹੈ ਨਾ, ਇਹ ਇਨਸਾਨ ਨੂੰ ਅੱਗੇ ਵਧਣ ਤੋਂ ਰੋਕਦਾ। ਜਦੋਂ ਅਸੀਂ ਆਪਣੇ ਆਪ 'ਚੋਂ, ਆਪਣੇ ਕੀਤੇ ਹੋਏ ਕੰਮਾਂ 'ਚੋਂ, ਆਪਣੇ ਦਿੱਤੇ ਹੋਏ ਵਿਚਾਰਾਂ 'ਚੋਂ, ਗੱਲਾਂ 'ਚੋਂ ਆਪਣੀਆਂ ਗਲਤੀਆਂ ਖੁਦ ਕੱਢਦੇ ਹਾਂ, ਤਾਂ ਹੀ ਫਿਰ ਅਸੀਂ ਅੱਗੇ ਕੁਛ ਬਿਹਤਰ ਕਰਦੇ ਹਾਂ। ਕਿਉਂ ਬਿਹਤਰ ਕਰਦੇ ਹਾਂ? ਕਿਉਂਕਿ ਅਸੀਂ ਜੋ ਗਲਤੀਆਂ ਕੀਤੀਆਂ ਹੁੰਦੀਆਂ ਉਹਨਾਂ ਨੂੰ ਮਹਿਸੂਸ ਕੀਤਾ, ਉਹਨਾਂ ਨੂੰ ਸਮਝਿਆ, ਅਸੀਂ ਉਹ ਦੁਬਾਰਾ ਗਲਤੀਆਂ ਨਹੀਂ ਕਰਦੇ। ਇਸ ਕਰਕੇ ਸਾਡੇ ਹੋਰ ਗਾਹਾਂ ਬਿਹਤਰ ਬਿਹਤਰ ਵਧੀਆ ਵਧੀਆ ਹੁੰਦਾ ਜਾਂਦਾ ਹੈ। ਧੰਨਵਾਦ।